ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਧੰਨ ਧੰਨ ਰਾਮਦਾਸ ਗੁਰ ਜਿਨ ਸਿਰਿਆ ਤਿਨੈ ਸਵਾਰਿਆ, ਪੂਰੀ ਹੋਈ ਕਰਾਮਾਤ ਆਪ ਸਿਰਜਣਹਾਰੈ ਧਾਰਿਆ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ajit WebTV, ਮੈਂ ਹਾਂ ਸੁਰਿੰਦਰਪਾਲ ਸਿੰਘ ਵਰਪਾਲ। ਅੰਮ੍ਰਿਤਸਰ ਸ਼ਹਿਰ ਦੇ ਬਾਨੀ ਸਾਹਿਬ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਦਾ ਪ੍ਰਕਾਸ਼ ਪੁਰਬ ਬਹੁਤ ਹੀ ਉਤਸ਼ਾਹ ਦੇ ਨਾਲ ਹਰ ਸਾਲ ਮਨਾਇਆ ਜਾਂਦਾ ਹੈ। ਇਸ ਸਾਲ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਾਹਿਬ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਦੀਆਂ ਤਿਆਰੀਆਂ ਮੁਕੰਮਲ ਕਰ ਲਈਆਂ ਗਈਆਂ ਨੇ। ਇਸ ਵੇਲੇ ਪ੍ਰਕਾਸ਼ ਪੁਰਬ ਨੂੰ ਸੰਬੰਧੀ ਸੱਦਾ ਪੱਤਰ ਸ਼ਹਿਰ ਦੇ ਵਿੱਚ ਹਰ ਸਾਲ ਦਿੱਤਾ ਜਾਂਦਾ ਹੈ ਤੇ ਇਸ ਸਾਲ ਵੀ ਇਹ ਸੱਦਾ ਪੱਤਰ ਦਿੱਤਾ ਜਾ ਰਿਹਾ ਹੈ। ਬਕਾਇਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਸਮੂਹ ਸੰਗਤ ਨੂੰ, ਦੁਕਾਨਦਾਰਾਂ ਨੂੰ, ਬਾਜ਼ਾਰਾਂ ਵਾਲਿਆਂ ਨੂੰ ਇੱਥੇ ਸੱਦਾ ਦੇਣ ਦੇ ਲਈ ਪਹੁੰਚਦੇ ਨੇ ਤੇ ਉਹਨਾਂ ਵੱਲੋਂ ਅਪੀਲ ਕੀਤੀ ਜਾਂਦੀ ਹੈ ਕਿ ਸਾਹਿਬ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਦਾ ਪ੍ਰਕਾਸ਼ ਪੁਰਬ ਹੈ, ਜਿਸ ਦੇ ਲਈ ਦੇਸ਼ ਵਿਦੇਸ਼ ਤੋਂ ਸਿੱਖ ਸੰਗਤਾਂ ਆਉਣਗੀਆਂ ਤੇ ਉਹਨਾਂ ਦੇ ਲਈ ਜ਼ਰੂਰ ਸਹਿਯੋਗ ਕੀਤਾ ਜਾਵੇ, ਉਹਨਾਂ ਦੇ ਲਈ ਉਚੇਚੇ ਤੌਰ ਤੇ ਪ੍ਰਬੰਧ ਹੈ ਉਹ ਕੀਤੇ ਜਾਣ, ਤਾਂ ਆਈ ਹੋਈ ਸੰਗਤ ਦੇ ਲਈ ਵੀ ਜ਼ਰੂਰ ਇੱਕ ਵਧੀਆ ਸਾਰਥਕ ਮਾਹੌਲ ਜਿਹੜਾ ਉਹ ਬਣਾ ਦਿੱਤਾ ਜਾਵੇ। ਤਾਂ ਅੱਜ ਬਕਾਇਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਇੱਥੇ ਸੱਦਾ ਪੱਤਰ ਦੇ ਰਹੇ ਨੇ, ਤਾਂ ਜਿਨ੍ਹਾਂ ਦੇ ਵਿੱਚ ਚਾਹੇ ਉਹ ਕਿਸੇ ਵੀ ਕਿੱਤੇ ਦੇ ਨਾਲ ਸੰਬੰਧਿਤ ਲੋਕ ਹੋਣ, ਸੰਗਤ ਹੋਵੇ, ਸ਼ਰਧਾਲੂ ਹੋਣ, ਉਹਨਾਂ ਨੂੰ ਜ਼ਰੂਰ ਇੱਥੇ ਉਹ ਸੱਦਾ ਪੱਤਰ ਦਿੰਦੇ ਨੇ। ਤਾਂ ਇਸ ਦੇ ਲਈ ਬਕਾਇਦਾ ਤੌਰ ਤੇ ਉਹਨਾਂ ਵੱਲੋਂ ਲੱਡੂਆਂ ਦਾ ਪ੍ਰਸ਼ਾਦ ਵੀ ਤਿਆਰ ਕੀਤਾ ਜਾਂਦਾ ਏ, ਡੱਬੇ ਵੀ ਤਿਆਰ ਕੀਤੇ ਜਾਂਦੇ ਨੇ। ਤਾਂ ਜਿਹੜੇ ਵੀ ਇਸ ਇਲਾਕੇ ਦੇ ਵਿੱਚ ਲੋਕ ਨੇ ਉਹਨਾਂ ਨੂੰ ਸੱਦਾ ਪੱਤਰ ਦਿੱਤਾ ਜਾਂਦਾ ਏ। ਤਾਂ ਦੂਰ ਦੁਰਾਡੇ ਇਲਾਕੇ ਤੋਂ ਆਉਣ ਵਾਲੀ ਸੰਗਤ ਦੇ ਲਈ ਵੀ ਉਹਨਾਂ ਵੱਲੋਂ ਅਪੀਲ ਕੀਤੀ ਜਾਂਦੀ ਹੈ ਕਿ ਗੁਰੂ ਰਾਮਦਾਸ ਸਾਹਿਬ ਜੀ ਦਾ ਪ੍ਰਕਾਸ਼ ਪੁਰਬ ਹਰ ਸਾਲ ਵੱਡੇ ਪੱਧਰ ਤੇ ਮਨਾਇਆ ਜਾਂਦਾ ਹੈ ਤੇ ਇਸ ਵਾਰ ਵੀ ਅੱਠ ਅਕਤੂਬਰ ਨੂੰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਗੁਰਮਤਿ ਸਮਾਗਮ ਹੋਣਗੇ, ਵੱਡੇ ਪੱਧਰ ਤੇ ਪ੍ਰਕਾਸ਼ ਪੁਰਬ ਮਨਾਇਆ ਜਾਵੇਗਾ। ਤਾਂ ਹਰ ਸਾਲ ਹੀ ਦੇਸ਼ ਵਿਦੇਸ਼ ਤੋਂ ਸਿੱਖ ਸੰਗਤਾਂ ਵੱਡੇ ਪੱਧਰ ਤੇ ਇੱਥੇ ਨਤਮਸਤਕ ਹੋਣ ਦੇ ਲਈ ਪਹੁੰਚਦੀਆਂ ਨੇ। ਤਾਂ ਪ੍ਰਕਾਸ਼ ਪੁਰਬ ਤੋਂ ਪਹਿਲਾਂ ਨਗਰ ਕੀਰਤਨ ਵੀ ਸਜਾਇਆ ਜਾਵੇਗਾ, ਜੋ ਸ੍ਰੀ ਦਰਬਾਰ ਸਾਹਿਬ ਤੋਂ ਆਰੰਭ ਹੋ ਕੇ ਨਗਰ ਦੀ ਪਰਿਕਰਮਾ ਕਰਦਾ ਹੋਇਆ ਵੱਖ-ਵੱਖ ਇਲਾਕਿਆਂ ਤੋਂ ਹੋ ਕੇ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਆ ਕੇ ਸਮਾਪਤ ਹੋਵੇਗਾ। ਇਸੇ ਤਰ੍ਹਾਂ ਗੁਰਮਤਿ ਸਮਾਗਮ ਸਜਾਏ ਜਾਣਗੇ ਵੱਡੇ ਪੱਧਰ ਤੇ ਅਤੇ ਉਸ ਤੋਂ ਬਾਅਦ ਆਤਿਸ਼ਬਾਜ਼ੀ ਵੀ ਹੋਵੇਗੀ, ਸੁੰਦਰ ਜਲਾਅ ਵੀ ਸਜਾਏ ਜਾਣਗੇ। ਤਾਂ ਇਹ ਵੱਡੇ ਪੱਧਰ ਤੇ ਸਮਾਗਮ ਉਲੀਕੇ ਗਏ ਨੇ ਤੇ ਜਿਨ੍ਹਾਂ ਦੇ ਵਿੱਚ ਸੰਗਤ ਨੂੰ ਸ਼ਮੂਲੀਅਤ ਕਰਨ ਦੇ ਲਈ ਅਪੀਲ ਵੀ ਕੀਤੀ ਗਈ ਹੈ। ਤੇ ਇਹ ਤਸਵੀਰਾਂ ਅਸੀਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੋਂ, ਜਿੱਥੇ ਅੱਜ ਬਕਾਇਦਾ ਰਸਮੀ ਤੌਰ ਤੇ ਸ਼ੁਰੂਆਤ ਕੀਤੀ ਜਾ ਰਹੀ ਹੈ। ਬਕਾਇਦਾ ਸੱਦਾ ਪੱਤਰ ਉਹ ਦਿੱਤੇ ਜਾ ਰਹੇ ਨੇ, ਡੱਬੇ ਵੱਡੇ ਪੱਧਰ ਤੇ ਤਿਆਰ ਕੀਤੇ ਗਏ ਨੇ ਦੇਸੀ ਘਿਓ ਦੇ, ਤਾਂ ਇਹ ਲੱਡੂ ਦਿੱਤੇ ਜਾਣਗੇ, ਨਾਲ ਹੀ ਨਾਲ ਸੱਦਾ ਪੱਤਰ ਉਹ ਵੀ ਦਿੱਤੇ ਜਾ ਰਹੇ ਨੇ।
ਸ੍ਰੀ ਹਰਿਮੰਦਰ ਸਾਹਿਬ ਜੀ ਦੇ ਮੈਨੇਜਰ ਭਗਵੰਤ ਸਿੰਘ ਤਗੇੜਾ ਵੀ ਸਾਡੇ ਨਾਲ ਨੇ, ਉਹ ਵੀ ਇਸ ਵੇਲੇ ਸੱਦਾ ਪੱਤਰ ਦੇ ਰਹੇ ਨੇ। ਹਰੇਕ ਦੁਕਾਨ ਦੁਕਾਨਦਾਰ ਨੂੰ ਅਪੀਲ ਵੀ ਕੀਤੀ ਜਾ ਰਹੀ ਹੈ, ਉਹਨਾਂ ਨੂੰ ਸੱਦਾ ਵੀ ਦਿੱਤਾ ਜਾ ਰਿਹਾ ਹੈ। ਤਾਂ ਨਾਲ ਹੀ ਨਾਲ ਉਹ ਸੱਦਾ ਪੱਤਰ ਵੀ ਦੇ ਰਹੇ ਨੇ ਤੇ ਨਾਲ ਹੀ ਨਾਲ ਅਪੀਲ ਵੀ ਕਰ ਰਹੇ ਨੇ ਤੇ ਆਈ ਹੋਈ ਸੰਗਤ ਦੇ ਲਈ ਜ਼ਰੂਰ ਵਧੀਆ ਇੱਕ ਮਾਹੌਲ, ਇੱਕ ਵਧੀਆ ਪ੍ਰਬੰਧ ਤੇ ਆਪ ਆਪਣੇ ਪਰਿਵਾਰਾਂ ਸਮੇਤ ਇੱਥੇ ਜ਼ਰੂਰ ਪਹੁੰਚਿਆ ਜਾਵੇ। ਤਾਂ ਇਹ ਨਾਲ ਨਾਲ ਲੱਡੂਆਂ ਦੇ ਡੱਬੇ ਦਿੱਤੇ ਜਾ ਰਹੇ ਨੇ ਤੇ ਨਾਲ ਹੀ ਨਾਲ ਸੱਦਾ ਪੱਤਰ ਵੀ ਦਿੱਤੇ ਜਾ ਰਹੇ ਨੇ। ਤਾਂ ਇਹ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਜਦੋਂ ਪ੍ਰਕਾਸ਼ ਪੁਰਬ ਸਮਾਗਮਾਂ ਦੀ ਆਰੰਭਤਾ ਹੁੰਦੀ ਹੈ ਤਾਂ ਚਾਰੇ ਪਾਸੇ ਇੱਕ ਬਹੁਤ ਹੀ ਖੂਬਸੂਰਤ ਮਾਹੌਲ ਦੇਖਣ ਨੂੰ ਮਿਲਦਾ ਹੈ। ਤਾਂ ਇਹਨਾਂ ਦਿਨਾਂ ਦੇ ਵਿੱਚ ਜਦੋਂ ਵੀ ਸੰਗਤ ਇੱਥੇ ਪਹੁੰਚਦੀ ਹੈ ਤਾਂ ਉਹਨਾਂ ਦੇ ਲਈ ਵੀ ਇੱਕ ਵੱਡੇ ਉਚੇਚੇ ਤੌਰ ਤੇ ਵਧੀਆ ਪ੍ਰਬੰਧ ਉਹ ਕੀਤੇ ਜਾਂਦੇ ਨੇ।
ਦਰਬਾਰ ਸਾਹਿਬ ਦੇ ਮੈਨੇਜਰ ਨੇ, ਜਿਨ੍ਹਾਂ ਵੱਲੋਂ ਇੱਥੇ ਕਰ ਦਿੱਤੇ ਰਹੇ। ਤੋ ਮੈਨੇਜਰ ਸਾਹਿਬ, ਕੀ ਕਹਿਣਾ ਚਾਹੋਗੇ? ਇੱਕ ਬੜਾ ਵੱਖਰਾ ਜਿਹਾ ਉਪਰਾਲਾ, ਨਵੇਕਲਾ ਉਪਰਾਲਾ ਹੈ।
ਤਾਂ ਇਸ ਵੇਲੇ ਭਗਵੰਤ ਸਿੰਘ ਤੰਗੇੜਾ ਸਾਹਿਬ ਨਾਲ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਅੱਜ ਉਹ ਇੱਥੇ ਪਹੁੰਚੇ ਹੋਏ ਨੇ। ਮੈਂ ਸਾਹਿਬ, ਕੀ ਕਹਿਣਾ ਚਾਹੁੰਦੇ ਹੋ, ਅੱਜ ਇੱਥੇ ਸੱਦਾ ਪੱਤਰ ਦਿੱਤੇ ਜਾ ਰਹੇ, ਰਸਮੀ ਤੌਰ ਤੇ ਸ਼ੁਰੂਆਤ ਹੋ ਰਹੀ ਹੈ ਜੀ?
ਇਹ ਜਿਹੜਾ ਉਪਰਾਲਾ ਕੀਤਾ ਜਾ ਰਿਹਾ ਬਹੁਤ ਹੀ ਵਧੀਆ। ਮੈਂ ਸਿੱਖ ਪੰਥ ਨੂੰ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਦੇ ਪ੍ਰਕਾਸ਼ ਗੁਰਪੁਰਬ ਨੂੰ ਸਮਰਪਿਤ ਅੱਜ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜੋ ਸੰਗਤਾਂ ਨੇ ਜਿੰਨੇ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਜਿਹੜੇ ਬਵੰਜਾ ਕਿੱਤੇਕਾਰ ਗੁਰੂ ਸਾਹਿਬ ਦੇ ਸਮੇਂ ਵਰਸਾਏ ਗਏ ਸੀਗੇ, ਅੱਜ ਉਹਨਾਂ ਨੂੰ ਅਸੀਂ ਗੁਰੂ ਰਾਮਦਾਸ ਦੇ ਗੁਰਪੁਰਬ ਸੰਬੰਧੀ ਨਾਲੇ ਉਹਨਾਂ ਨੂੰ ਸੱਦੇ ਪੱਤਰ ਦੇ ਰਹੇ ਹਾਂ, ਨਾਲੇ ਜੋ ਲੱਡੂਆਂ ਦਾ ਪ੍ਰਸ਼ਾਦ ਆ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵੱਲੋਂ ਉਹ ਦੇ ਰਹੇ ਹਾਂ ਤੇ ਬੇਨਤੀ ਕਰਦੇ ਹਾਂ ਵੀ ਆਪ ਵੀ ਆਉਣਾ ਤੇ ਆਪਣੇ ਪਰਿਵਾਰਾਂ ਨੂੰ ਵੀ ਜੋ ਛੇ, ਸੱਤ, ਅੱਠ ਤਰੀਕ ਦਾ ਪ੍ਰਕਾਸ਼ ਗੁਰਪੁਰਬ ਆ ਉਹਦੇ 'ਚ ਵੱਧ ਤੋਂ ਵੱਧ ਸ਼ਮੂਲੀਅਤ ਕਰਕੇ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਸਾਰੀ ਸੰਗਤ ਨੂੰ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਦੇ ਪ੍ਰਕਾਸ਼ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਣ ਜੀ। ਵਾਹਿਗੁਰੂ ਜੀ ਕਾ
ਮੈਂ ਸਾਹਿਬ, ਕੀ ਕੁਝ ਜਿਹੜੀਆਂ ਤਿਆਰੀਆਂ ਹੋ ਚੁੱਕੀਆਂ ਨੇ, ਤਾਂ ਜਿਹੜੀ ਸੰਗਤ ਆ ਰਹੀ ਹੈ, ਕੀ ਕੁਝ ਉਹਨਾਂ ਨੂੰ ਕਹਿਣਾ ਚਾਹੋਗੇ?
ਧੰਨ ਧੰਨ ਸ੍ਰੀ ਗੁਰੂ ਰਾਮਦਾਸ ਦੇ ਪ੍ਰਕਾਸ਼ ਗੁਰਪੁਰਬ ਨੂੰ ਸਮਰਪਿਤ ਜਿੱਥੇ ਸ਼ਹਿਰ ਦੀਆਂ ਸਮੂਹ ਸਭਾ ਸੁਸਾਇਟੀਆਂ ਨਾਲ ਮੀਟਿੰਗ ਕਰ ਲਈ ਹੈ ਪਿਛਲੇ ਦਿਨੀ, ਤੇ ਉਸ ਤੋਂ ਉਪਰੰਤ ਅਸੀਂ ਪ੍ਰਸ਼ਾਸਨ ਨਾਲ ਤੇ ਡੀਸੀ ਸਾਹਿਬ ਤੇ ਪ੍ਰਸ਼ਾਸਨ, ਜ਼ਿਲ੍ਹਾ ਪ੍ਰਸ਼ਾਸਨ ਨਾਲ ਵੀ ਮੀਟਿੰਗਾਂ ਕਰ ਚੁੱਕੇ ਹਾਂ, ਜਿਹੜਾ ਨੇ ਟ੍ਰੈਫਿਕ ਦਾ ਪ੍ਰਬੰਧ ਕਰਨਾ। ਅੱਜ ਸ੍ਰੀ ਅੰਮ੍ਰਿਤਸਰ ਸ਼ਹਿਰ ਦੇ ਜਿਹੜੇ ਵੱਖ-ਵੱਖ ਹੋਟਲਾਂ ਵਾਲੇ ਨੇ, ਅੱਜ ਉਹਨਾਂ ਨਾਲ ਤਿੰਨ ਵਜੇ ਮੀਟਿੰਗ ਪ੍ਰਬੰਧਕੀ ਹਾਲ ਦੇ ਵਿੱਚ ਰੱਖੀ ਗਈ ਆ। ਸੋ ਉਹ ਵੀ ਸਾਨੂੰ ਹਰੇਕ ਸਾਲ ਦੀ ਤਰ੍ਹਾਂ ਇਸ ਵਾਰ ਵੀ ਵੱਧ ਤੋਂ ਵੱਧ ਜਿਹੜੇ ਕਮਰੇ ਨੇ ਉਹ ਭੇਟਾ ਰਹਿਤ ਦੇਣਗੇ। ਉਹ ਵੀ ਜਿੱਥੇ ਬਾਕੀ ਸੰਗਤ ਸੇਵਾ ਕਰਦੀ ਆ ਸੰਗਤਾਂ ਦੀ ਪ੍ਰਕਾਸ਼ ਗੁਰਪੁਰਬ ਦੇ, ਹੋਟਲਾਂ ਵਾਲੇ ਵੀਰ ਵੀ ਸੰਗਤਾਂ ਦੀ ਸੇਵਾ ਕਰਨਗੇ। ਅਸੀਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਵੀ ਜਿੱਥੇ ਪ੍ਰਕਾਸ਼ ਗੁਰਪੁਰਬ ਦੇ ਤੁਸੀਂ ਆਉਣਾ, ਜਿੱਥੇ ਗੁਰੂ ਰਾਮਦਾਸ ਦੀਆਂ ਖੁਸ਼ੀਆਂ ਪ੍ਰਾਪਤ ਲੈਣੀਆਂ ਨੇ, ਉੱਥੇ ਤੁਹਾਨੂੰ ਬੇਨਤੀ ਆ, ਅਪੀਲ ਆ ਤੇ ਸਾਨੂੰ ਵੱਧ ਤੋਂ ਵੱਧ ਸਹਿਯੋਗ ਦਿਓ ਜੀ। ਤੁਹਾਡਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਮੈਨੇਜਰ ਭਗਵੰਤ ਸਿੰਘ ਤੰਗੇੜਾ, ਜਿਨ੍ਹਾਂ ਵੱਲੋਂ ਅੱਜ ਸੱਦਾ ਪੱਤਰ ਦਿੱਤੇ ਜਾ ਰਹੇ ਨੇ, ਤਾਂ ਉਚੇਚੇ ਤੌਰ ਤੇ ਇਹ ਅਪੀਲ ਵੀ ਕੀਤੀ ਜਾ ਰਹੀ ਹੈ ਕਿ ਪ੍ਰਕਾਸ਼ ਪੁਰਬ ਦੇ ਮੌਕੇ ਦੇ ਉੱਤੇ ਜਿੱਥੇ ਸਮੂਹ ਸੰਗਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸਹਿਯੋਗ ਕਰਦੀ ਹੈ, ਉੱਥੇ ਹੀ ਹਰ ਸਾਲ ਇੱਥੇ ਆਈ ਹੋਈ ਸੰਗਤ ਦੇ ਲਈ ਵੀ ਇੱਕ ਵਧੀਆ ਮਾਹੌਲ ਜਿਹੜਾ ਉਹ ਜ਼ਰੂਰ ਦਿੱਤਾ ਜਾਂਦਾ ਹੈ। ਤਾਂ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਵੀ ਇਸ ਵੇਲੇ ਇੱਥੇ ਪਹੁੰਚੇ ਹੋਏ ਨੇ, ਗੱਲਬਾਤ ਕਰ ਲੈਂਦੇ ਆ। ਕੀ ਕਹਿਣਾ ਚਾਹੁੰਦੇ ਹੋ, ਅੱਜ ਪ੍ਰਕਾਸ਼ ਪੁਰਬ ਦੀਆਂ ਤਿਆਰੀਆਂ ਜਿਹੜੀਆਂ ਨੇ ਉਹ ਬਕਾਇਦਾ ਸ਼ੁਰੂ ਹੋ ਚੁੱਕੀਆਂ ਨੇ ਜੀ?
ਮੈਂ
ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ ਸਮੁੱਚੇ ਦੇਸ਼ ਵਿਦੇਸ਼ ਵਿੱਚ ਵਸਦੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਦੇਣਾ ਵਾ। ਅੱਜ ਮੈਂ ਵੇਖਿਆ ਇੱਥੇ ਦੇਸ਼ਾਂ ਵਿਦੇਸ਼ਾਂ ਚੋਂ ਸੰਗਤਾਂ ਪਹੁੰਚੀਆਂ ਨੇ, ਜੋ ਇੱਥੇ ਲੱਡੂਆਂ ਦਾ ਪ੍ਰਸ਼ਾਦ ਲੈ ਕੇ ਆਏ ਨੇ, ਸੱਦਾ ਪੱਤਰ ਦੇਣ ਵਾਸਤੇ ਇੱਥੇ ਪਹੁੰਚੇ ਨੇ। ਮੈਂ ਜਿੱਥੇ ਇਹ, ਉਹ ਸਾਰਿਆਂ ਦਾ ਧੰਨਵਾਦ ਕਰਦਾ ਵਾਂ, ਉੱਥੇ ਸਮੁੱਚੀ ਖਾਲਸਾ ਪੰਥ ਨੂੰ ਇਸ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਦੇਣਾ।
ਤਾਂ ਆਏ ਹੋਏ ਜਿਹੜੇ ਦੁਕਾਨਦਾਰ ਨੇ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ ਕਿ ਅੱਜ ਉਹਨਾਂ ਨੂੰ ਸੱਦਾ ਪੱਤਰ ਦਿੱਤਾ ਗਿਆ ਏ, ਤਾਂ ਉਹ ਕੀ ਕਹਿਣਾ ਚਾਹੁੰਦੇ ਨੇ, ਕਿਉਂਕਿ ਹਰ ਸਾਲ ਇੱਥੇ ਸ਼੍ਰੋਮਣੀ ਕਮੇਟੀ ਉਹਨਾਂ ਤੱਕ ਪਹੁੰਚਦੀ ਆ। ਅ, ਸੱਦਾ ਪੱਤਰ ਅੱਜ ਦਿੱਤਾ ਗਿਆ ਜੀ, ਕੀ ਕਹਿਣਾ ਚਾਹੁੰਦੇ ਹੋ?
ਬਹੁਤ ਵਧੀਆ ਜੀ, ਗੁਰੂ ਰਾਮਦਾਸ ਦੀ ਕਿਰਪਾ ਰਹੇਗੀ ਜੀ।
ਜੀ ਹਾਂ, ਹਰ ਸਾਲ ਵੱਡੇ ਪੱਧਰ ਤੇ ਸੰਗਤ ਆਉਂਦੀ ਹੈ, ਫਿਰ ਕਿਵੇਂ ਦਾ ਸਹਿਯੋਗ ਤੁਸੀਂ ਕਰਦੇ ਹੋ?
ਬਹੁਤ ਵਧੀਆ ਸਹਿਯੋਗ ਕਰਦੇ ਆ ਜੀ।
ਜੀ, ਤਾਂ ਹੋਰ ਵੀ ਦੁਕਾਨਦਾਰ ਨੇ, ਉਹਨਾਂ ਨਾਲ ਵੀ ਗੱਲਬਾਤ। ਭਾਜੀ, ਸੱਦਾ ਪੱਤਰ ਅੱਜ ਪ੍ਰਧਾਨ ਸਾਹਿਬ ਆਏ ਸੀ ਖੁਦ।
ਮਿਲ ਗਿਆ ਜੀ।
ਓਕੇ, ਕੀ ਕਹਿਣਾ ਚਾਹੁੰਦੇ ਹੋ, ਵੱਡੇ ਪੱਧਰ ਤੇ ਸੰਗਤ ਆਉਂਦੀ ਦੇਸ਼ ਵਿਦੇਸ਼ ਤੋਂ?
ਕੁਝ ਵੀ ਨਹੀਂ ਕਹਿਣਾ।
ਓਕੇ, ਤਾਂ ਹੋਰ ਵੀ ਜਿਹੜੇ ਇੱਥੇ ਅ, ਦੁਕਾਨਦਾਰ ਨੇ, ਉਹਨਾਂ ਨੂੰ ਸੱਦਾ ਪੱਤਰ ਬਕਾਇਦਾ ਦੇ ਦਿੱਤਾ ਗਿਆ ਏ। ਤਾਂ ਇੱਥੇ ਸੰਗਤ ਦੇ ਲਈ ਵੀ ਬਕਾਇਦਾ ਇੱਕ ਵਧੀਆ ਮਾਹੌਲ ਹੁੰਦਾ ਹੈ। ਸੱਦਾ ਪੱਤਰ ਮਿਲ ਗਿਆ ਭਾਜੀ?
ਹਾਂਜੀ ਹਾਂਜੀ।
ਅ, ਕੀ ਕਹਿਣਾ ਚਾਹੁੰਦੇ ਹੋ, ਜਦੋਂ ਸੰਗਤ ਵੱਡੇ ਪੱਧਰ ਤੇ ਆਉਂਦੀ ਹੈ ਤਾਂ ਕੀ ਕਹੋਗੇ ਉਹਨਾਂ ਨੂੰ?
ਅਸੀਂ ਇਹਨਾਂ ਨੂੰ ਇਹੋ ਕਵਾਂਗੇ ਕਿ ਗੁਰੂ ਰਾਮਦਾਸ ਜੀ ਦੇ ਦਰ ਤੇ ਆਓ, ਸੇਵਾ ਸਿਮਰਨ ਕਰੋ, ਮਹਾਰਾਜ ਦੀ ਬਾਣੀ ਜਪੋ ਤੇ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਸਾਰੇ ਇੱਥੇ ਇਕੱਠੇ ਹੋਵੋ, ਪ੍ਰਕਾਸ਼ ਪੁਰਬ ਅਸੀਂ ਮਨਾਈਏ ਸਾਰੇ ਤੇ ਖੁਸ਼ੀਆਂ ਖੇੜੇ ਵੰਡੀਏ।
ਅ, ਕੀ ਕਹਿਣਾ ਚਾਹੁੰਦੇ ਹੋ ਭਾਜੀ, ਕਿੱਦਾਂ ਦਾ ਤਜਰਬਾ ਰਹਿੰਦਾ ਹਰ ਸਾਲ ਵੱਡੇ ਪੱਧਰ ਤੇ ਸੰਗਤ ਆਉਂਦੀ ਹੈ?
ਬੜੀ ਵੱਡੀ ਪੱਧਰ ਸੰਗਤ ਆਉਂਦੀ ਜੀ, ਬਹੁਤ ਵੱਡੀ ਵੱਡੀ ਸੰਗਤ ਆਉਂਦੀ ਹੈ। ਸਾਰੇ ਦਰਸ਼ਨ ਮੇਲੇ ਕਰੀਦੇ, ਰਲ ਮਿਲ ਕੇ ਮਨਾਈਦਾ ਜੀ।
ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਬਕਾਇਦਾ ਤੌਰ ਤੇ ਰਸਮੀ ਸ਼ੁਰੂਆਤ ਅੱਜ ਕਰ ਦਿੱਤੀ ਗਈ ਹੈ। ਸੱਦਾ ਪੱਤਰ ਦਿੱਤੇ ਗਏ ਨੇ, ਲੱਡੂਆਂ ਦਾ ਪ੍ਰਸ਼ਾਦ ਵੰਡਿਆ ਗਿਆ ਹੈ। ਤਾਂ ਬਕਾਇਦਾ ਵੱਖ-ਵੱਖ ਪੱਧਰ ਦੀਆਂ ਜਿਹੜੀਆਂ ਮੀਟਿੰਗਾਂ ਨੇ, ਉਹ ਵੀ ਕੀਤੀਆਂ ਗਈਆਂ ਨੇ। ਤਾਂ ਅੱਠ ਅਕਤੂਬਰ ਨੂੰ ਸਾਹਿਬ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਦਾ ਪ੍ਰਕਾਸ਼ ਪੁਰਬ ਵੱਡੇ ਪੱਧਰ ਤੇ ਮਨਾਇਆ ਜਾ ਰਿਹਾ ਹੈ ਤੇ ਸਿੱਖ ਸੰਗਤਾਂ ਜਿੱਥੇ ਹੁੰਮ ਹੁਮਾ ਕੇ ਪਹੁੰਚਦੀਆਂ ਨੇ, ਉੱਥੇ ਵੱਡੇ ਪੱਧਰ ਤੇ ਸਹਿਯੋਗ ਸੇਵਾਵਾਂ ਵੀ ਉਹਨਾਂ ਵੱਲੋਂ ਨਿਭਾਈਆਂ ਜਾਂਦੀਆਂ ਨੇ। ਕੁਝ ਹੋਰ ਤਸਵੀਰਾਂ ਲੈ ਕੇ ਜਲਦ ਹਾਜ਼ਰ ਹੋਵਾਂਗੇ, ਤਦ ਤੱਕ ਲਈ ਮੈਨੂੰ ਯਾਨੀ ਕਿ ਸੁਰਿੰਦਰਪਾਲ ਸਿੰਘ ਵਰਪਾਲ ਅਤੇ ਹਰਿੰਦਰ ਸਿੰਘ ਦਿਓ ਇਜਾਜ਼ਤ। ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਪ੍ਰਕਾਸ਼ ਗੁਰਪੁਰਬ ਸਮੂਹ ਗੁਰੂ ਨਾਨਕ ਨਾਮ ਲੇਵਾ ਮਾਈ ਭਾਈ ਵੱਧ ਚੜ੍ਹ ਕੇ ਮਨਾਉਂਦਾ। ਸੱਤ ਤਰੀਕ ਨੂੰ ਮਹਾਨ ਨਗਰ ਕੀਰਤਨ ਤੇ ਅੱਠ ਤਰੀਕ ਨੂੰ ਸਤਿਗੁਰਾਂ ਦਾ ਪ੍ਰਕਾਸ਼ ਦਿਹਾੜਾ ਮਨਾਇਆ ਜਾਣਾ। ਸਤਿਗੁਰਾਂ ਦੇ ਪ੍ਰਕਾਸ਼ ਗੁਰਪੁਰਬ ਦੇ ਸੰਬੰਧ ਵਿੱਚ, ਕਿਉਂਕਿ ਇਸ ਧਰਤੀ ਜਿੱਥੇ ਆਪਾਂ ਬੈਠੇ ਹਾਂ, ਸਤਿਗੁਰੂ ਜੀ ਨੇ ਗੋਇੰਦਵਾਲ ਦੀ ਧਰਤੀ ਨੂੰ ਵੀ ਭਾਗ ਲਾਏ ਤੇ ਸਤਿਗੁਰੂ ਜੀ ਨੇ ਇਹ ਸਮੁੱਚੀ ਮਨੁੱਖਤਾ ਦਾ ਕੇਂਦਰ ਸਥਾਪਿਤ ਕਰਕੇ ਸਿੱਖਾਂ ਦਾ ਕੇਂਦਰੀ ਧੁਰਾ ਬਣਿਆ ਸੱਚਖੰਡ ਸ੍ਰੀ ਦਰਬਾਰ ਸਾਹਿਬ। ਤੇ ਜਦੋਂ ਸਤਿਗੁਰਾਂ ਦਾ ਪ੍ਰਕਾਸ਼ ਦਿਹਾੜਾ ਆਉਂਦਾ, ਕਿਉਂਕਿ ਸਤਿਗੁਰੂ ਜੀ ਨੇ ਜਿਸਲੇ ਨਗਰ ਵਸਾਇਆ ਸੀ, ਉੱਥੇ ਵੱਖ-ਵੱਖ ਖਿੱਤਿਆਂ 'ਚ ਮਹਾਰਤ ਰੱਖਣ ਵਾਲੇ ਉਹਨਾਂ ਸਾਰਿਆਂ ਨੂੰ ਸੱਦਾ ਦੇ ਕੇ ਇੱਥੇ ਇੱਕ ਨਗਰ ਵਸਾਇਆ ਸੀ, ਜਿਹੜਾ ਸਾਰੇ ਕਿੱਤੇ ਮੁਖੀ ਲੋਕ ਜਿਹੜੇ ਆ ਕੇ ਇੱਥੇ ਪ੍ਰਵੇਸ਼ ਕਰਦੇ ਸੀ। ਸੋ ਗੁਰੂ ਸਾਹਿਬ ਜੀ ਦੀ ਉਹ ਚੱਲ ਰਹੀ ਪਰੰਪਰਾ ਅਨੁਸਾਰ ਜਦੋਂ ਸਤਿਗੁਰਾਂ ਦਾ ਪ੍ਰਕਾਸ਼ ਗੁਰਪੁਰਬ ਆਉਂਦਾ ਤੇ ਉਦੋਂ ਵਿਸ਼ੇਸ਼ ਤੌਰ ਤੇ ਵੱਖ-ਵੱਖ ਕਿੱਤਿਆਂ ਨਾਲ ਮਹਾਰਤ ਰੱਖਣ ਵਾਲੇ ਉਹਨਾਂ ਲੋਕਾਂ ਨੂੰ ਇਨਵੀਟੇਸ਼ਨ ਦਿੱਤੀ ਜਾਂਦੀ ਕਿ ਉਹ ਦਰ ਆ ਜਿਸ ਦਰ ਦੇ ਉੱਤੇ ਆਤਮਿਕ ਵੀ ਤ੍ਰਿਪਤੀ ਬੰਦੇ ਦੀ ਹੁੰਦੀ ਆ ਤੇ ਸਮਾਜਿਕ ਤੌਰ ਤੇ ਇੱਕ ਜਿਹਨੂੰ ਆਪਾਂ ਕਹਿ ਲੈਂਦੇ ਹਾਂ ਕਿ ਆਮਦਨ ਦਾ ਸਾਧਨ ਤੇ ਆਮਦਨ ਦਾ ਕਿੱਤਾ, ਇਹ ਵੀ ਸਤਿਗੁਰੂ ਜੀ ਨੇ ਸਥਾਪਿਤ ਕੀਤੇ ਸੀ। ਸੋ ਸਾਰੀ ਸੰਗਤ ਨੂੰ ਜਿੱਥੇ ਬਹੁਤ ਬਹੁਤ ਵਧਾਈ ਵੀ ਦਿੰਦਾ, ਗੁਰਪੁਰਬ ਆਪਾਂ ਮਨਾਉਣਾ ਸਾਰਿਆਂ ਨੇ, ਉੱਥੇ ਨਾਲ ਦੀ ਨਾਲ ਅੱਜ ਰਸਮੀ ਤੌਰ ਤੇ ਇਹਦਾ ਜਿਹੜੇ ਆਪਾਂ ਸੱਦਾ ਪੱਤਰ ਦੇਣੇ ਆ ਉਹਨਾਂ ਦੀ ਵੀ ਸ਼ੁਰੂਆਤ ਕੀਤੀ ਗਈ। ਮੈਂ ਧੰਨਵਾਦ ਕਰਦਾ ਸਮੁੱਚੇ ਤੌਰ ਤੇ ਬਾਬਾ ਅਟਲ ਰਾਏ ਵਿਖੇ ਜਿਹੜੇ ਸਾਡੇ ਮਹਾਂਪੁਰਸ਼ ਸੇਵਾ ਕਰਦੇ ਤੇ ਬਹੁਤ ਸਾਰੀਆਂ ਹੋਰ ਵੀ ਜਥੇਬੰਦੀਆਂ, ਤੇ ਇਹਨਾਂ ਨੇ ਇਸ ਕਾਰਜ ਦੇ ਵਿੱਚ ਆਪਣਾ ਯੋਗਦਾਨ ਪਾਉਣਾ। ਸਾਰਿਆਂ ਦਾ ਧੰਨਵਾਦ ਕਰਦਾ। ਗੁਰੂ ਸਾਹਿਬ ਕਿਰਪਾ ਕਰਨ ਸਾਨੂੰ ਸਾਰਿਆਂ ਨੂੰ। ਇੱਥੇ ਜਿਹੜਾ ਸਿਧਾਂਤ ਬਖਸ਼ਿਸ਼ ਕੀਤਾ ਸੀ ਨਾ ਕਿ ਬੰਦਾ ਉੱਤੋਂ ਥੱਲੇ ਨੂੰ ਜਾਂਦਾ ਛੇ ਸੱਤ ਅੱਠ ਪੌੜੀਆਂ, ਤੇ ਸਤਿਗੁਰੂ ਜੀ ਹਲੇ ਇੱਥੋਂ ਵਿਦਾਇਗੀ ਲੈਂਦਾ ਗੁਰੂ ਕਾ ਸਿੱਖ ਤੇ ਉੱਚਾ ਕਰਕੇ ਭੇਜਦੇ ਉਹ ਸੱਤ ਅੱਠ ਪੌੜੀਆਂ ਚੜ੍ਹ ਕੇ। ਇਹ ਨਿਮਾਣਤਾ ਮਨ ਨੂੰ ਇੱਕ ਸੰਦੇਸ਼ ਆ, ਇੱਕ ਆਤਮਾ ਨੂੰ ਝੰਜੋੜਾ ਆ। ਗੁਰ ਕੀ ਸ਼ਰਨ ਜਿਹੜਾ ਮਨੁੱਖ ਚਲਿਆ ਗਿਆ, ਫਿਰ ਸਤਿਗੁਰੂ ਜੀ ਉਹਨੂੰ ਸ਼ਰਨ ਦੇ ਵਿੱਚ ਲੈ ਕੇ ਹਮੇਸ਼ਾ ਵਾਸਤੇ ਪਤਿਤ ਪਾਵਨ ਕਰ ਦਿੰਦੇ ਆ। ਸੋ ਅਰਦਾਸ ਆ ਗੁਰੂ ਸਾਹਿਬ ਵੀ ਸਾਨੂੰ ਸਾਰਿਆਂ ਨੂੰ ਆਪਣੀ ਬੁੱਕਲ ਵਿੱਚ ਲੈਣ। ਬਹੁਤ ਬਹੁਤ ਧੰਨਵਾਦ।
ਪ੍ਰਧਾਨ ਜੀ, ਸੱਦਾ ਪੱਤਰ ਤੇ ਲੱਡੂਆਂ ਦਾ ਪ੍ਰਸ਼ਾਦ ਕਿੱਥੇ ਕਿੱਥੇ ਭੇਜਿਆ ਜਾਣਾ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਦੇਖੋ, ਇਹ ਜਿਹੜੇ ਵੱਖ-ਵੱਖ ਹੁਣ ਜਿੱਦਾਂ ਇੱਕ ਤਰਖਾਣਾ ਕਾਰਜ ਵਾਲਾ ਆ, ਇੱਕ ਵਿਚਾਰਾ ਕੋਈ ਜੁੱਤੀਆਂ ਗੰਢਣ ਵਾਲਾ ਆ, ਇੱਕ ਉਸ ਵੇਲੇ ਖੱਡੀਆਂ ਦਾ ਰਿਵਾਜ ਹੁੰਦਾ ਸੀ, ਉਸ ਵੇਲੇ ਕਲਾਕਾਰ ਹੁੰਦੇ ਕਿੱਤਾ ਮੁਖੀ ਜਿਹੜੇ ਪੇਂਟਰ ਹੁੰਦੇ ਸੀ, ਇਹ ਸਾਰਿਆਂ ਨੂੰ ਹੀ ਅਸੀਂ ਉਹ ਆਪਣਾ ਯਤਨ ਕਰਦੇ ਹਾਂ ਤੇ ਇਹਦੀ ਸ਼ੁਰੂਆਤ ਵੀ ਹੁਣ ਆਪਾਂ ਕਰਨੀ ਆ। ਤੇ ਸਾਨੂੰ
ਹੋਰ ਕੀ ਕੀ ਸਮਾਗਮ ਲਿਖੇ ਗਏ ਜੀ ਗੁਰੂ ਸਾਹਿਬ ਦੇ ਪ੍ਰਕਾਸ਼ ਪੁਰਬ ਦੇ?
ਦੇਖੋ, ਪ੍ਰਕਾਸ਼ ਗੁਰਪੁਰਬ ਦੇ ਉੱਤੇ ਗੁਰਪੁਰਬ ਤੇ ਅਖੰਡ ਪਾਠ ਸਾਹਿਬ ਪ੍ਰਾਰੰਭ ਹੋਣਗੇ। ਅਖੰਡ ਪਾਠ ਸਾਹਿਬਾਂ ਦੀ ਪ੍ਰਾਰੰਭ ਤੋਂ ਪ੍ਰਾਰੰਭਤਾ ਤੋਂ ਬਾਅਦ ਸੱਤ ਤਰੀਕ ਨੂੰ ਮਹਾਨ ਨਗਰ ਕੀਰਤਨ ਹਰ ਸਾਲ ਦੀ ਤਰ੍ਹਾਂ ਉਹ ਵੀ ਇੱਥੋਂ ਗੁਰੂ ਸਾਹਿਬ ਨੂੰ ਸਮਰਪਿਤ ਜਿਹੜਾ ਆ ਉਹ ਪ੍ਰਾਰੰਭ ਹੁੰਦਾ। ਤੇ ਉਹਦੇ ਨਾਲ ਅੱਠ ਤਰੀਕ ਨੂੰ ਫਿਰ ਕਿਉਂਕਿ ਜਲੌ ਵੀ ਸਜ- ਸਜਦੇ ਆ ਤੇ ਸਾਰਾ ਦਿਨ ਲਾਈਵ ਜਿਹੜਾ ਆ ਇਹ ਪੀਟੀਸੀ ਤੇ ਚੱਲਦਾ। ਉਹਦੇ ਵਿੱਚ ਸਾਡੇ ਕੁਛ ਜਥੇ ਜਿਹੜੇ ਰਿਟਾਇਰ ਹੋ ਚੁੱਕੇ ਹੁੰਦੇ ਜਾਂ ਕੋਈ ਜਿਹੜੇ ਜਥੇ ਰਾਗਾਂ ਦੀ ਮਹਾਰਤ ਰੱਖਦੇ ਆ, ਭਾਵੇਂ ਰਾਗ ਦਰਬਾਰ ਅਸੀਂ ਵੱਖਰਾ ਰਾਤ ਦਾ ਰੱਖਿਆ ਆ, ਪਰ ਉਹ ਜਿਹੜੇ ਰਾਗਾਂ ਦੀ ਮਹਾਰਤ ਰੱਖਦੇ ਆ ਉਹਨਾਂ ਨੂੰ ਸੱਚਖੰਡ ਅੰਮ੍ਰਿਤ ਵੇਲੇ ਤੋਂ ਲੈ ਕੇ ਸੋਦਰ ਦੇ ਬਾਅਦ ਕੀਰਤਨ ਸੋਹਲੇ ਤੱਕ ਜਿਹੜਾ ਉਹ ਸਮਾਂ ਵੀ ਦਿੱਤਾ ਜਾਂਦਾ। ਸੋ ਗੁਰੂ ਸਾਹਿਬ ਕਿਰਪਾ ਕਰਨ ਸਾਰਿਆਂ ਨੂੰ ਸਾਨੂੰ।
ਇਹ ਨਗਰ ਕੀਰਤਨ ਦਾ
ਤੇ
ਨਗਰ ਕੀਰਤਨ ਦੀ ਟਾਈਮ ਟਾਈਮ ਦਾ ਇਹ ਪਹਿਲਾਂ ਬਾਰਾਂ ਵਜੇ ਹੁੰਦਾ, ਹੁਣ ਦਸ ਵਜੇ।
ਟਾਈਮ ਜ਼ਰੂਰੀ ਹੈ ਦਸ ਵਜੇ ਰੋਜ਼।
ਚਲੋ ਇਹ ਕਿਉਂਕਿ ਕਈ ਵਾਰੀ ਤਬਦੀਲੀਆਂ ਵੀ ਹੁੰਦੀਆਂ ਰਹਿੰਦੀਆਂ, ਕੁਛ ਐਤਕੀ ਸਾਡੇ ਥੋੜ੍ਹੇ ਜਿਹੇ ਹੋ ਗਏ ਵੀ ਜਿਹੜਾ ਮਾਨ ਮਹਾਨ ਨਗਰ ਕੀਰਤਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਸ਼ਹੀਦੀ ਗੁਰਪੁਰਬ ਨੂੰ ਸੰਬੰਧਿਤ ਆ, ਉਹਦੀ ਸੱਤ ਨੂੰ ਜਿਹੜੀ ਆ ਅੰਮ੍ਰਿਤ ਵੇਲੇ ਸ੍ਰੀ ਹਜ਼ੂਰ ਸਾਹਿਬ ਤੋਂ ਪ੍ਰਾਰੰਭ ਹੋਣਾ, ਤੇ ਇਸ ਕਰਕੇ ਬਹੁਤੇ ਸਾਰੇ ਉੱਥੇ, ਸ਼ਾਇਦ ਮੇਰਾ ਵੀ ਐਤਕੀ ਮੈਂ ਵੀ ਉੱਥੇ ਹੋਵਾਂ, ਤੇ ਇਸ ਕਰਕੇ ਜਿਹੜੀ ਇਹਦੀ ਪ੍ਰਾਰੰਭਤਾ ਦਸ ਵਜੇ ਸਵੇਰੇ ਅੰਮ੍ਰਿਤ ਵੇਲੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਜੀ ਦੇ ਮੁੱਖ ਗ੍ਰੰਥੀ ਉਹ ਸਤਿਗੁਰੂ ਜੀ ਦਾ ਸਰੂਪ ਲੈ ਕੇ ਇਹਦੀ ਸ਼ੁਰੂਆਤ ਕਰਨਗੇ।
ਪ੍ਰਧਾਨ ਜੀ, ਦੂਰ ਦੁਰਾਡੇ ਤੋਂ ਸੰਗਤ ਨੇ ਪਹੁੰਚਣਾ ਵਾ, ਸਾਫ਼ ਸਫਾਈ ਨੂੰ ਲੈ ਕੇ ਤੇ ਸੜਕਾਂ ਦੀ ਬੜੀ ਹਾਲ ਖਸਤਾ ਹੋਈ ਹੈ, ਕੋਈ ਪ੍ਰਸ਼ਾਸਨ ਦੇ ਨਾਲ ਮੀਟਿੰਗ ਹੋਈ ਹੈ?
ਉਹ ਚੱਲੇ ਬਾਹਰ ਮੁੰਡਾ ਲੱਗੇ ਲੱਡੂ, ਇੱਕ ਮਿੰਟ ਇੱਕ ਮਿੰਟ ਚ ਬਾਹਰ ਚੱਲੇ ਆ।
ਕਿਉਂਕਿ ਸੰਗਤ ਨੂੰ ਬਹੁਤ ਪਰੇਸ਼ਾਨੀ ਹੋਈ।
ਇਹ ਸਕੱਤਰ ਸਾਹਿਬ ਜਿਹੜੇ ਸਾਡੇ ਨਾ,
ਕੈਚ ਕਰੋ।
ਜੀ।
ਇਹ ਹਰ ਸਾਲ ਹੀ ਇਹ ਐਕਸਰਸਾਈਜ਼ ਕਰਦੇ ਆ, ਪਰ ਮੈਂ ਕਹਿ ਸਕਦਾ ਮੈਂ ਹੁਣ ਕੀ, ਕਿਉਂਕਿ ਤੁਸੀਂ ਸਵਾਲ ਸਰਕਾਰ ਮੈਨੂੰ ਪੁੱਛ ਲਿਆ, ਗੱਲਬਾਤ ਧਰਮ ਦੀ ਕਰਦੇ ਸੀ।
ਜੀ ਜੀ। ਜੀ।
ਹੁਣ ਸਰਕਾਰ ਨੂੰ ਵੀ ਕੁਛ, ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ, ਤੁਸੀਂ ਜਾਣਦੇ ਹੀ ਆ ਵੀ ਜੋ ਕੁਝ ਹੋਇਆ।
ਜੀ।
ਮੈਂ ਜਦੋਂ ਇੱਥੇ ਪਹਿਲਾਂ ਆਪਣੇ ਨਿੱਝਰ ਸਾਹਿਬ ਵਜ਼ੀਰ ਸੀਗੇ, ਉਦੋਂ ਬੈਠ ਕੇ ਉਹਨਾਂ ਨਾਲ ਇੱਕ ਮੀਟਿੰਗ ਵੀ ਕੀਤੀ ਸੀ ਵੀ ਸਭ ਤੋਂ ਵੱਡੀ ਇਹਲੇ ਸਮੱਸਿਆ ਆ ਸਾਨੂੰ ਇੱਥੇ ਆਉਣ ਦੀ, ਅਪਰੋਚ ਦੀ।
ਜੀ।
ਉਦੋਂ ਵੀ ਕਿਹਾ ਸੀ ਵੀ ਸੁਲਤਾਨਵਿੰਡ ਤੋਂ ਜਿਹੜਾ ਕਈਆਂ ਵਾਲਾ ਬਾਜ਼ਾਰ ਆ, ਉਹ ਕਮ ਸੇ ਕਮ ਹੋਰ ਨਹੀਂ ਤਾਂ ਤੁਸੀਂ ਦੋ ਕੰਮ ਕਰ ਦਿਓ, ਇੱਕ ਤਾਂ ਖੰਭੇ ਜਿਹੜੇ ਆ ਉਹ ਚੁਕਾ ਦਿਓ, ਦੂਜਾ ਜਿਹੜਾ ਨਾਲਾ ਉਹ ਸਾਨੂੰ ਅਲਾਓ ਕਰ ਦਿਓ, ਅਸੀਂ ਪੱਕਾ ਬਣਾ ਦਿੰਦੇ ਹਾਂ, ਤਾਂ ਕਿ ਲੋਕਾਂ ਨੂੰ ਆਉਣ ਜਾਣ ਦੀ ਜਿਹੜੀ ਸੁਵਿਧਾ ਹੋ ਜਾਏ।
ਜੀ।
ਪਰ ਉਹ ਪਰਨਾਲਾ ਉੱਥੇ ਦਾ ਉੱਥੇ ਹੀ ਕਹਿ ਛੱਡਦੇ ਆ, ਪਰ ਕਾਰਜ ਜਿਹੜੇ ਆ, ਕਿਉਂਕਿ ਨਿੱਝਰ ਸਾਹਿਬ ਚੀਫ ਖਾਲਸਾ ਦੀਵਾਨ ਦੇ ਵੀ ਮੁਖੀ ਆ, ਗੁਰੂ ਕੇ ਸਿੱਖ ਵੀ ਆ, ਪਰ ਉਹ ਤੋਂ ਬਾਅਦ ਉਹ ਅਸਤੀਫਾ ਦੇ ਗਏ।
ਹੂੰ। ਜੀ।
ਫਿਰ ਅਸੀਂ ਮੀਟਿੰਗ ਹਰ ਸਾਲ ਹੀ ਕਰਦੇ ਹਾਂ, ਪਰ ਜਿੰਨਾ ਕੁ ਕਰਦੇ ਉਹ ਤੁਸੀਂ ਬਿਹਤਰ ਜਾਣਦੇ ਸਾਤੋਂ।
ਵਾਹਿਗੁਰੂ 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 ਵਾਹਿਗੁਰੂ
ਧੰਨ ਧੰਨ ਰਾਮਦਾਸ ਗੁਰ ਜਿਨ ਸਿਰਿਆ ਤਿਨੈ ਸਵਾਰਿਆ, ਪੂਰੀ ਹੋਈ ਕਰਾਮਾਤ ਆਪ ਸਿਰਜਣਹਾਰੈ ਧਾਰਿਆ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ajit WebTV, ਮੈਂ ਹਾਂ ਸੁਰਿੰਦਰਪਾਲ ਸਿੰਘ ਵਰਪਾਲ। ਅੰਮ੍ਰਿਤਸਰ ਸ਼ਹਿਰ ਦੇ ਬਾਨੀ ਸਾਹਿਬ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਦਾ ਪ੍ਰਕਾਸ਼ ਪੁਰਬ ਬਹੁਤ ਹੀ ਉਤਸ਼ਾਹ ਦੇ ਨਾਲ ਹਰ ਸਾਲ ਮਨਾਇਆ ਜਾਂਦਾ ਹੈ। ਇਸ ਸਾਲ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਾਹਿਬ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਦੀਆਂ ਤਿਆਰੀਆਂ ਮੁਕੰਮਲ ਕਰ ਲਈਆਂ ਗਈਆਂ ਨੇ। ਇਸ ਵੇਲੇ ਪ੍ਰਕਾਸ਼ ਪੁਰਬ ਨੂੰ ਸੰਬੰਧੀ ਸੱਦਾ ਪੱਤਰ ਸ਼ਹਿਰ ਦੇ ਵਿੱਚ ਹਰ ਸਾਲ ਦਿੱਤਾ ਜਾਂਦਾ ਹੈ ਤੇ ਇਸ ਸਾਲ ਵੀ ਇਹ ਸੱਦਾ ਪੱਤਰ ਦਿੱਤਾ ਜਾ ਰਿਹਾ ਹੈ। ਬਕਾਇਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਸਮੂਹ ਸੰਗਤ ਨੂੰ, ਦੁਕਾਨਦਾਰਾਂ ਨੂੰ, ਬਾਜ਼ਾਰਾਂ ਵਾਲਿਆਂ ਨੂੰ ਇੱਥੇ ਸੱਦਾ ਦੇਣ ਦੇ ਲਈ ਪਹੁੰਚਦੇ ਨੇ ਤੇ ਉਹਨਾਂ ਵੱਲੋਂ ਅਪੀਲ ਕੀਤੀ ਜਾਂਦੀ ਹੈ ਕਿ ਸਾਹਿਬ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਦਾ ਪ੍ਰਕਾਸ਼ ਪੁਰਬ ਹੈ, ਜਿਸ ਦੇ ਲਈ ਦੇਸ਼ ਵਿਦੇਸ਼ ਤੋਂ ਸਿੱਖ ਸੰਗਤਾਂ ਆਉਣਗੀਆਂ ਤੇ ਉਹਨਾਂ ਦੇ ਲਈ ਜ਼ਰੂਰ ਸਹਿਯੋਗ ਕੀਤਾ ਜਾਵੇ, ਉਹਨਾਂ ਦੇ ਲਈ ਉਚੇਚੇ ਤੌਰ ਤੇ ਪ੍ਰਬੰਧ ਹੈ ਉਹ ਕੀਤੇ ਜਾਣ, ਤਾਂ ਆਈ ਹੋਈ ਸੰਗਤ ਦੇ ਲਈ ਵੀ ਜ਼ਰੂਰ ਇੱਕ ਵਧੀਆ ਸਾਰਥਕ ਮਾਹੌਲ ਜਿਹੜਾ ਉਹ ਬਣਾ ਦਿੱਤਾ ਜਾਵੇ। ਤਾਂ ਅੱਜ ਬਕਾਇਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਇੱਥੇ ਸੱਦਾ ਪੱਤਰ ਦੇ ਰਹੇ ਨੇ, ਤਾਂ ਜਿਨ੍ਹਾਂ ਦੇ ਵਿੱਚ ਚਾਹੇ ਉਹ ਕਿਸੇ ਵੀ ਕਿੱਤੇ ਦੇ ਨਾਲ ਸੰਬੰਧਿਤ ਲੋਕ ਹੋਣ, ਸੰਗਤ ਹੋਵੇ, ਸ਼ਰਧਾਲੂ ਹੋਣ, ਉਹਨਾਂ ਨੂੰ ਜ਼ਰੂਰ ਇੱਥੇ ਉਹ ਸੱਦਾ ਪੱਤਰ ਦਿੰਦੇ ਨੇ। ਤਾਂ ਇਸ ਦੇ ਲਈ ਬਕਾਇਦਾ ਤੌਰ ਤੇ ਉਹਨਾਂ ਵੱਲੋਂ ਲੱਡੂਆਂ ਦਾ ਪ੍ਰਸ਼ਾਦ ਵੀ ਤਿਆਰ ਕੀਤਾ ਜਾਂਦਾ ਏ, ਡੱਬੇ ਵੀ ਤਿਆਰ ਕੀਤੇ ਜਾਂਦੇ ਨੇ। ਤਾਂ ਜਿਹੜੇ ਵੀ ਇਸ ਇਲਾਕੇ ਦੇ ਵਿੱਚ ਲੋਕ ਨੇ ਉਹਨਾਂ ਨੂੰ ਸੱਦਾ ਪੱਤਰ ਦਿੱਤਾ ਜਾਂਦਾ ਏ। ਤਾਂ ਦੂਰ ਦੁਰਾਡੇ ਇਲਾਕੇ ਤੋਂ ਆਉਣ ਵਾਲੀ ਸੰਗਤ ਦੇ ਲਈ ਵੀ ਉਹਨਾਂ ਵੱਲੋਂ ਅਪੀਲ ਕੀਤੀ ਜਾਂਦੀ ਹੈ।